ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗਬੰਦੀ ਨੂੰ ਲੈ ਕੇ ਹੁਣ ਸਰਹੱਦੀ ਖੇਤਰਾਂ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ ਇਸੇ ਦੇ ਚਲਦਿਆਂ ਬਟਾਲ ਵਿਖੇ ਬਜਰੰਗ ਭਵਨ ਮੰਦਰ ਵਿਖੇ ਲੋਕਾਂ ਨੇ ਜੰਗਬੰਦੀ ਦੀ ਖੁਸ਼ੀ ਦੇ ਵਿੱਚ ਹਵਨ ਜਗਵਾਇਆ ਜਿਸ ਦੇ ਵਿੱਚ ਪ੍ਰਬੂ ਦੀ ਅराधना ਕਰਦੇ ਹੋਏ ਭਾਰਤ ਅਤੇ ਭਾਰਤੀ ਸੈਨਾ ਦੀ ਚੜ੍ਹਦੀ ਕਲਾ ਤੇ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ ਇਸ ਮੌਕੇ ਉਹਨਾਂ ਨੇ ਕਿਹਾ ਕਿ ਜੰਗ ਨਾਲ ਕਿਸੇ ਦਾ ਵੀ ਪਲ ਨਹੀਂ ਹੁੰਦਾ ਲੇਕਿਨ ਕਈ ਵਾਰ ਹਾਲਾਤ ਅਜਿਹੇ ਪੈਦਾ ਕਰ ਦਿੱਤੇ ਜਾਂਦੇ ਹਨ ਕਿ ਦੇਸ਼ਾਂ ਨੂੰ ਯੰਗ ਦੇ ਅੱਗੇ ਖੜਨਾ ਪੈਂਦਾ ਹੈ ਬੀਤੇ ਦਿਨੀ ਵਿੱਚ ਭਾਵੇਂ ਯੰਗ ਦੇ ਬਣਾਏ ਗਏ ਅਸਾਰਾਂ ਕਰਕੇ ਸਾਰੇ ਹੀ ਸਹਿਮ ਦੇ ਮਾਹੌਲ ਵਿੱਚ ਹਨ ਲੇਕਿਨ ਫਿਰ ਵੀ ਹਰ ਭਾਰਤ ਵਾਸੀ ਆਪਣੇ ਦੇਸ਼ ਅਤੇ ਦੇਸ਼ ਦੀ ਸੈਨਾ ਦੇ ਨਾਲ ਖੜਾ ਦਿਖਾਈ ਦਿੰਦਾ ਸੀ ਤੇ ਹੁਣ ਜੰਗਬੰਦੀ ਹੋਣ ਕਾਰਨ ਸਭ ਖੁਸ਼ੀ ਦੀ ਲਹਿਰ ਹੈ ਅਤੇ ਦੇਸ਼ ਦੀ ਸੈਨਾ ਦੀ ਚੜ੍ਹਦੀ ਕਲਾ ਦੇ ਲਈ ਹਵਨ ਅਤੇ ਯੰਗ ਕੀਤੇ ਜਾ ਰਹੇ ਨੇ ਦੇਖੋ ਸਰ ਜਿਹੜਾ ਜਿਹੜਾ ਸਮਝੋਤਾ ਹੋਇਆ ਦੇਖੋ ਮੈਂ ਵੀ ਅ ਅੱਜ ਤੋਂ ਪਹਿਲਾਂ ਮੋਦੀ ਜੀ ਦਾ ਉਹਨਾਂ ਦੇ ਕਾਮ ਕਾਜ ਉਹਨਾਂ ਦੀ ਕਾਰਜਸ਼ੈਲੀ ਦਾ murid ਰਿਆ ਵਾਂ ਪਰ ਸਰ ਹਰ ਇੱਕ ਹਿੰਦੁਸਤਾਨੀ ਜਿਹੜਾ ਆਪਣੀ ਦੇਸ਼ ਦੀ ਸੈਨਾਮਨਾ ਪਿਆਰ ਕਰਦਾ ਉਹ ਕੱਲ ਦੇ ਸਮਝੋਤੇ ਦੇ ਬਾਰੇ ਮੰਨਦਾ ਵਾ ਕਿ ਸਮਝੋਤੇ ਲਈ ਆਪਾਂ ਜਲਦਬਾਜ਼ੀ ਕੀਤੀ ਗਈ ਹੈ ਆਪਾਂ ਇੱਕ ਇੰਡੀਪੈਂਡੈਂਟ ਨੇਸ਼ਨ ਹੈਗੇ ਆ ਸਾਨੂੰ ਕਿਸੇ ਦੇ ਦਬਾਅ 'ਚ ਵੀ ਆ ਕੇ ਇਹ ਡਿਸੀਜਨ ਨਹੀਂ ਲੈਣਾ ਚਾਹੀਦਾ ਕਾਪਾ ਸੀਜ਼ਫਾਇਰ ਕਰਨਾ ਚਾਹੁੰਦੇ ਆ ਮੈਂ ਮੰਨਦਾ ਜੰਗ ਕੋਈ ਨਹੀਂ ਚਾਹੁੰਦਾ ਸਰ ਜੰਗ ਦਾ ਨੁਕਸਾਨ ਹੀ ਹੁੰਦਾ ਪਰ ਜੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਨ੍ਹਾਂ ਜਿਹੜੀ ਸਾਡੇ ਦੇਸ਼ ਦੀਆਂ ਵਾ ਸੈਨਾ ਫਰੰਟ ਤੇ ਲੜ ਰਹੀਆਂ ਨੇ ਇੱਕ ਦੋ ਘੰਟੇ ਦੇ ਵਿੱਚ ਉਹਨਾਂ ਦੇ ਮਨੋਬਲ ਨੂੰ ਤੋੜ ਦਿੱਤਾ ਜਾਵੇ ਹਵਨ ਜਿਹੜਾ ਇੱਥੇ ਕਰਾਇਆ ਗਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਹਵਨ ਦਾ ਜਿਹੜਾ ਉਦੇਸ਼ ਹੈਗਾ ਹੀ ਇਹ ਹਵਨ ਦਾ ਉਦੇਸ਼ ਹੈ ਹੀ ਭਾਰਤੀ ਸੈਨਾਵਾਂ ਦਾ ਮਨੋਬਲ ਬਣਾਉਣਾ ਭਾਰਤੀ ਆਪਾਂ ਵਿਸ਼ਵ ਦੀ ਸੁਖ ਸ਼ਾਂਤੀ ਲਈ ਹਵਨ ਕਰਾਇਆ ਸੀ ਭਾਰਤੀ ਸੈਨਾ ਦਾ ਮਨੋਬਲ ਵਿਧਾਨ ਦੀ ਹਵਲ ਕਰਾਇਆ ਸੀ ਤੇ ਜਿਹੜੇ ਸਾਡੇ ਦੇਸ਼ ਵਾਸੀ ਸਾਡੇ ਵੀਰ ਜਵਾਨ ਜਿਨ੍ਹਾਂ ਨੇ ਕੁਝ ਪੁੰਚ ਚ ਜਾਂ ਜਿਹੜੇ ਕੁਝ ਫਰੰਟ ਤੇ ਸਾਡੀਆਂ ਸ਼ਹਾਦਤਾਂ ਹੋਈਆਂ ਇਹਦੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਕਰਾਇਆ ਗਿਆ ਸੀ ਸ਼ਮ ਸ਼ਾਂਤੀ ਲਈ ਕਿਸ ਦੇਸ਼ ਦੇ ਅੰਦਰ ਸ਼ਾਂਤੀ ਰਹੇ ਬਾਕੀ ਵੀ ਲੋਕਾਂ ਦੇ ਅੰਦਰ ਸ਼ਾਂਤੀ ਰਹੇ ਤੇ ਸਾਡਾ ਸਮਾਜ ਜਿਹੜਾ ਸ਼ਕਤੀਸ਼ਾਲੀ ਬਣੇ ਲੋਕਾਂ ਨੂੰ ਸੁੱਖ ਸੁਵਿਧਾ ਪ੍ਰਾਪਤ ਜਿਹੜਾ ਇੰਡੀਆ ਪਾਕਿਸਤਾਨ ਦਾ ਜੁੱਧ ਹੋਇਆ ਹੈ ਇਹ ਪਹਿਲਗਾਮ ਤੋਂ ਸਟਾਰਟ ਨਹੀਂ ਹੋਇਆ ਇਸ ਤੋਂ ਪਹਿਲਾਂ ਵੀ ਦੇਖੀਏ ਕਿ ਅੱਤਵਾਦ ਦਾ ਜਿਹੜਾ ਦੌਰ ਸੀ ਔਰ ਜਿਸ ਵੇਲੇ ਉਹਨਾਂ ਨੇ ਉੱਤੇ ਹਮਲਾ ਕੀਤਾ ਉਹ ਦੇਖਿਆ ਕਿ ਜੜੀਆਂ ਨਿਊ ਵੇਅਰਸ ਜੋੜੇ ਸਨ ਜਿਨ੍ਹਾਂ ਦਾ ਸਿੰਧੂਰ ਮਟਾਤਾ ਗਿਆ ਉਸ ਕਰਕੇ ਇਹਦਾ ਨਾਂ ਸਿੰਧੂਰ ਜਿਹੜਾ ਰੱਖਿਆ ਜੁੱਧ ਦਾ ਔਰ ਉਹਨਾਂ ਨੇ ਉਹ ਜੁੱਧ ਦੇ ਨਾਂ ਦੇ ਉੱਤੇ ਲੜਾਈ ਲੜੀ ਹੈ ਔਰ ਪਾਕਿਸਤਾਨ ਨੂੰ ਬਹੁਤ ਵੱਡੀ ਸੱਟ ਮਾਰੀ ਹੈ ਇਹਦੇ ਵਿੱਚ ਸਾਡਾ ਵੀ ਨੁਕਸਾਨ ਹੋਇਆ ਜਿਹੜਾ ਬੜਾ ਦੁੱਖਦਾਈ ਹੈ ਸਾਡਾ ਨੁਕਸਾਨ ਇੰਨਾ ਵੀ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਆ ਕੇ ਸੀਜ਼ਫਾਇਰ ਕਰਾਇਆ ਫਿਰ ਉਹਨਾਂ ਨੇ ਉਹਦਾ ਉਲੰਘਣ ਕੀਤਾ ਅਸੀਂ ਸਭ ਭਾਰਤ ਸਰਕਾਰ ਕੋ ਮੰਗ ਕਰਦੇ ਹਾਂ ਕਿ ਇਹਨੂੰ ਪਰਮਨੈਂਟਲੀ ਦਪਤਾ ਜਾਏ ਨਾਪਤਾ ਜਾਏ ਖਤਮ ਕਰਤਾ ਜਾਏ ਤਾਂ ਕਿ ਦੁਬਾਰਾ ਅਸੀਂ ਦੁਨੋ ਬਤਨਾਉਂ ਕਿਹਾ ਗਿਆ ਬਹੁਤ ਵਧੀਆ ਗੱਲ ਹੈ ਮਤਲਬ ਦੇਸ਼ ਦੀ ਚਾਲੀ ਵਾਸਤੇ ਸ਼ਾਂਤੀ ਇਸ ਕਰਾਇਆ ਗਿਆ ਜਿਹ ਮੈਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਾਂ ਕਿਉਂਕਿ ਪਾਕਿਸਤਾਨ ਜਿਹੜਾ ਨਾ ਪਾਕਿਸਤਾਨ ਉਹ ਮਤਲਬ ਬੰਦੇ ਦਾ ਪੁੱਤ ਬਣਨ ਵਾਲਾ ਨਹੀਂ ਹੈਗਾ ਮੈਂ ਸੁਣਿਆ ਬਜ਼ੁਰਗਾਂ ਕੋਲੋਂ ਪਈ ਸੱਪ ਨੂੰ ਇੱਕ ਲਾਠੀ ਮਾਰਨਾ ਪਾਪ ਹੈ ਉਹਨੂੰ ਪੂਰੇ ਦਾ ਕੁਚਲ ਦਿਓ ਇਹ ਹੁਣ ਮੈਂ ਸਮਝ ਲਓ ਪਈ ਸੱਪ ਵੈ ਦੀ ਖਸਰਾ ਤੋਂ ਹੋ ਜੀਆ ਫਿਰ ਡੰਗ ਮਾਰੇਗਾ ਬਹੁਤ ਜਲਦੀ ਮਰੇਗਾ ਮੋਦੀ ਜੀ ਕੋ ਮਨਾਹੀ ਮਤਲਬ ਥੋੜੀ ਮੈਂ ਮੋਦੀ ਦਾ ਫੈਨ ਆ ਭਗਤ ਉਹਨਾਂ ਸਮਝ ਲਓ ਪਈ ਪਰ ਥੋੜੀ ਮੋਦੀ ਗਲਤੀ ਕਰ ਗਏ ਨੇ ਪਈ ਬਹੁਤ ਜਲਦੀ ਕਰ ਗਏ ਸੀਫਾਇਰ ਨੂੰ ਅਮਰੀਕਾ ਤੋਂ ਆਣਾ ਕੀ ਅਮਰੀਕਾ ਹੂਜ਼ ਅਮਰੀਕਾ ਕੌਣ 트럼ਪ ਕੌਣ ਹੈ ਕੀ ਉਹਨੇ ਸਾਡੇ ਕੋ ਸੋਚਿਆ ਜਦੋਂ ਮਤਲਬ ਸਾਡੇ ਦੇਸ਼ ਤੇ ਮਤਲਬ ਕੋਈ ਅਤਵਾਦੀ ਹਮਲੇ ਹੁੰਦੇ ਨੇ ਅਸੀਂ ਕਿਹਾ ਵੀ 트럼ਪ ਨੂੰ ਮਤਲਬ ਗੁਆਰ ਲਗਾਈ ਹੈ ਲੇਕਿਨ 트럼ਪ ਨੇ ਸਾਡੀ ਨਹੀਂ ਸੁਣੀ ਤੇ ਮੋਦੀ ਜੀ ਨੂੰ ਥੋੜੀ ਜੀ ਜਲਦੀ ਕਰਕੇ ਨਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਪਾਕਿਸਤਾਨ ਨੂੰ ਥੋੜਾ ਜਿਆ ਹੋਰ ਨਪਣਾ ਚਾਹੀਦਾ ਇਹ ਦੋ ਚਾਰ ਦਿਨ ਛਿੱਤਰ ਹੋਏ ਫਿਰ ਨਹੀਂ ਚਾਹੀਦਾ ਹੀ ਬਸ ਇਹਨਾਂ ਨੂੰ ਮੈਂ ਕਹਾਂਗਾ ਦੇਖੋ ਉਹਦੀ ਖਸਰਤ ਹੈ ਜੀ ਉਹਨੇ ਉਹਨੇ ਤਾਂ ਇਹ ਕਰਨੀ ਕਰਨੀ ਸੀ ਔਰ ਮੈਨੂੰ ਉਮੀਦ ਹੈ ਕਿ ਉਹ ਫਿਰ ਕਰੇਗਾ ਮੇਨੂੰ ਉਮੀਦ ਹੈ ਕੱਲ 12 ਤਰੀਕ ਹੈ ਕੱਲ ਤੇ ਸਮਝੌਤਾ ਨਾਲ ਲਿਖਾ ਪੜੀ ਹੋਣੀ ਹੈ ਉਹ ਲਿਖਾ ਪੜੀ ਦੇ ਵਿੱਚ ਕੋਈ ਵੀ ਸਮਝੌਤਾ ਜਿਹੜਾ ਨਾ ਉਹ ਹੱਲ ਨਹੀਂ ਹੋਣਾ ਮੈਨੂੰ ਉਮੀਦ ਹੈ ਕੱਲ ਫੇਰ ਜੁੱਤੀ ਫਰੇਗੀ